ਭਾਰਤੀ ਜਨਤਾ ਯੁਵਾ ਮੋਰਚਾ Hoshiarpur ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਬਾਈਕ ਰੈਲੀ ਕੱਢੀ ਗਈ। ਇਹ ਰੈਲੀ ਸ਼ਹੀਦ ਊਧਮ ਸਿੰਘ ਪਾਰਕ ਤੋਂ ਸ਼ੁਰੂ ਹੋ ਕੇ ਸ਼ਹੀਦ ਭਗਤ ਸਿੰਘ ਚੌਂਕ 'ਚ ਜਾ ਕੇ ਸਮਾਪਤ ਹੋਈ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਯੁਵਾ ਮੋਰਚਾ।
ਅੱਜ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਸ਼ਹੀਦੀ ਦਿਵਸ ਤੇ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਨ ਲਈ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ Hoshiarpur ਵੱਲੋਂ ਇੱਕ ਮੋਟਰਸਾਈਕਲ ਜੋ ਰੈਲੀ ਹੈ, ਉਹਨਾਂ ਨੂੰ ਸ਼ਰਧਾਂਜਲੀ ਦੇ ਤੌਰ ਤੇ ਕੱਢ ਕੇ ਤੇ ਭਗਤ ਸਿੰਘ ਚੌਂਕ, ਜਿਹਨੂੰ ਆਪਾਂ ਜੇਲ੍ਹ ਚੌਂਕ ਵੀ ਕਹਿੰਦੇ ਹਾਂ, ਉੱਥੇ ਸ਼ਰਧਾਂਜਲੀ ਦਿੱਤੀ ਜਾਊਗੀ। ਅੱਜ ਸਾਡੇ ਯੁਵਾ ਮੋਰਚਾ ਦੇ ਜ਼ਿਲ੍ਹਾ ਅਧਿਅਕਸ਼ ਸ਼ਿਵਮ ਓਰੀ ਜੀ ਦੀ ਅਧਿਅਕਸ਼ਤਾ 'ਚ ਇਹ ਰੈਲੀ ਅਸੀਂ ਕੱਢ ਰਹੇ ਹਾਂ। ਔਰ ਯੁਵਾ ਮੋਰਚਾ ਦਾ ਇਹ ਹੈ ਵੀ ਸ਼ਹੀਦਾਂ ਨੂੰ ਹਮੇਸ਼ਾ ਸ਼ਤ ਸ਼ਤ ਪ੍ਰਣਾਮ ਆ। ਨੌਜਵਾਨਾਂ ਨੂੰ ਸਾਡੇ ਸ਼ਹੀਦਾਂ ਦੀ, ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਸ਼ਹਾਦਤ ਬਾਰੇ ਪਤਾ ਲੱਗਦਾ ਰਹੇ, ਉਹਨਾਂ ਦੇ ਆਪਣੇ ਜੋ ਵਿਰਾਸਤ ਹੈ ਸਾਡੀ ਨੌਜਵਾਨ ਪੀੜ੍ਹੀ ਉਸ ਬਾਰੇ ਜਾਗਰੂਕ ਰਹੇ। ਇਸੇ ਉਪਰਾਲੇ ਵਿੱਚ ਅੱਜ ਅਸੀਂ ਸਾਰੇ ਯੁਵਾਵਾਂ ਨੂੰ ਇਕੱਠਾ ਕਰਕੇ, ਯੂਥ ਨੂੰ ਇਕੱਠਾ ਕਰਕੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਸ਼ਹੀਦੀ ਦਿਵਸ ਤੇ ਇੱਕ ਮੋਟਰਸਾਈਕਲ ਰੈਲੀ ਦੇ ਰੂਪ ਵਿੱਚ ਯੁਵਾ ਮੋਰਚਾ Hoshiarpur ਵੱਲੋਂ ਭਾਰਤੀ ਜਨਤਾ ਪਾਰਟੀ ਦੀ ਇਕਾਈ ਦੁਆਰਾ ਇਹ ਸ਼ਰਧਾ ਸੁਮਨ ਅਰਪਿਤ ਕੀਤੇ ਜਾ ਰਹੇ।
ਇਹ ਕਿੱਥੋਂ ਸ਼ੁਰੂ ਹੋ ਕੇ ਤੇ ਕਿੱਥੇ ਕਿੱਦਾਂ ਕੀ- ਕੀ ਰੂਟ ਕੀ ਹੋਏਗਾ ਜੀ?
ਇਹ ਜੋ ਸ਼ਹੀਦਾਂ ਨੂੰ ਸਮਰਪਿਤ ਮੋਟਰਸਾਈਕਲ ਰੈਲੀ ਹੈ, ਇੱਥੋਂ ਊਧਮ ਸਿੰਘ ਪਾਰਕ ਮਾਡਲ ਟਾਊਨ ਤੋਂ ਸ਼ੁਰੂ ਹੋ ਕੇ ਫਗਵਾੜਾ ਚੌਂਕ ਹੋ ਕੇ ਘੰਟਾ ਘਰ ਹੁੰਦੇ ਹੋਏ ਸੈਸ਼ਨ ਚੌਂਕ ਤੋਂ ਹੋ ਕੇ ਆਪਣੇ ਪੁਰਾਣੇ ਕੋਰਟ ਕੰਪਲੈਕਸ ਤੇ ਕੋਲੋਂ ਹੋ ਕੇ ਜੇਲ੍ਹ ਚੌਂਕ 'ਚ ਭਗਤ ਸਿੰਘ ਜੀ ਦੇ ਜਿਹੜਾ ਹੈ ਉੱਥੇ ਸਰੂਪ, ਉੱਥੇ ਜਾ ਕੇ ਸ਼ਰਧਾ ਸੁਮਨ ਅਰਪਿਤ ਕਰਕੇ ਇਹਦਾ ਸਮਾਪਨ ਹੋਏਗਾ।
ਜੀ ਪ੍ਰਧਾਨ ਜੀ।
ਅੱਜ ਦਾ ਇਹ ਬਾਈਕ ਰੈਲੀ ਦਾ ਪ੍ਰੋਗਰਾਮ ਪੰ- ਪੰਜਾਬ ਭਾਜਪਾ ਯੁਵਾ ਮੋਰਚਾ ਦੇ ਨਿਰਦੇਸ਼ ਅਨੁਸਾਰ ਸ਼੍ਰੀ ਊਧਮ ਸਿੰਘ ਪਾਰਕ ਤੋਂ ਸ਼ੁਰੂ ਕੀਤਾ ਗਿਆ ਹੈ, ਜੋ ਕਿ ਸ਼ਹੀਦੀ ਦਿਵਸ ਦੇ ਤੇਈ ਮਾਰਚ ਦੇ ਮੌਕੇ ਨੂੰ ਸਮਰਪਿਤ ਹੈ। ਯੁਵਾ ਮੋਰਚਾ ਭਾਜਪਾ Hoshiarpur ਵੱਲੋਂ ਇਹ ਜਿਹੜੀ ਰੈਲੀ ਹੈ, ਫਗਵਾੜਾ ਚੌਂਕ ਤੋਂ ਜਾਂਦੇ ਹੋਏ ਕਸ਼ਮੀਰੀ ਅ, ਘੰਟਾ ਘਰ, ਘੰਟਾ ਘਰ ਤੋਂ ਸੈਸ਼ਨ ਚੌਂਕ, ਸੈਸ਼ਨ ਚੌਂਕ ਤੋਂ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਜਾ ਕੇ ਸਮਾਪਤ ਹੋਏਗੀ। ਇਸ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਜ਼ਿਲ੍ਹਾ ਯੁਵਾ ਮੋਰਚਾ ਦੇ ਪ੍ਰਭਾਰੀ ਸ਼੍ਰੀ ਰਮਨ ਘਈ ਜੀ, ਆਭਾਸ਼ ਸ਼ਾਕਰ ਜੀ, ਪੰਜਾਬ ਭਾਜਪਾ ਜਨਰਲ ਸੈਕਟਰੀ, ਉਹ ਵੀ ਮੌਜੂਦ ਰਹਿਣਗੇ ਤੇ ਬਾਕੀ ਸਾਡੀ ਸਾਰੀ ਯੁਵਾ ਮੋਰਚਾ ਦੀ ਟੀਮ ਜੋ ਕਿ ਇੱਥੇ ਵੱਧ ਚੜ੍ਹ ਕੇ ਪਹੁੰਚੀ ਹੈ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।